ਨਾਨਕ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤੀ ਹੋਈ ਅਸ਼ਟਪਦੀ ਹੈ। ਇਸ ਅਸ਼ਟਪਦੀ ਦੀਆਂ ਰਹਾਉ ਦੀਆਂ ਪੰਕਤੀਆਂ 'ਚ ਗੁਰੂ ਸਾਹਿਬ ਫਰਮਾਉਂਦੇ ਨੇ, ਕੋਈ ਜਾਣ ਨਾ ਭੂਲੈ ਭਾਈ। ਹੇ ਭਾਈ, ਕੋਈ ਜਾਣ ਬੁੱਝ ਕੇ ਭੁੱਲ ਨਹੀਂ ਕਰਦਾ ਹੈ। ਕੋਈ ਇਨਸਾਨ ਨਹੀਂ ਚਾਹੁੰਦਾ ਹੈ ਕਿ ਮੇਰੇ ਤੋਂ ਗਲਤੀ ਹੋਵੇ ਤੇ ਉਸ ਗਲਤੀ ਦਾ ਮੈਂ ਬਾਅਦ ਵਿੱਚ ਦੁੱਖ ਭੋਗਾਂ। ਹਰ ਕੋਈ ਚਾਹੁੰਦਾ ਮੇਰੇ ਤੋਂ ਚੰਗਾ ਕੰਮ ਹੋਵੇ, ਮੇਰੀ ਪ੍ਰਸ਼ੰਸਾ ਹੋਵੇ, ਮੇਰੀ ਵਡਿਆਈ 'ਚ ਵਾਧਾ ਹੋਵੇ, ਮੇਰੇ ਮਾਣ ਸਤਿਕਾਰ 'ਚ ਵਾਧਾ ਹੋਵੇ। ਪਰ ਜੇ ਗਲਤੀ ਹੋ ਜਾਂਦੀ ਹੈ ਤਾਂ ਕਿਵੇਂ ਹੁੰਦੀ ਹੈ? ਸੋ ਭੂਲੈ ਜਿਸ ਆਪ ਭੁਲਾਏ, ਬੂਝੈ ਜਿਸੈ ਬੁਝਾਈ। ਜਿਹਨੂੰ ਵਾਹਿਗੁਰੂ ਆਪ ਹੀ ਭੁਲਾ ਦੇਵੇ। ਪਰਮਾਤਮਾ ਕਿਸੇ ਦੇ ਚੰਗੇ ਜਾਂ ਮਾੜੇ ਕਰਮਾਂ ਦਾ ਜਦੋਂ ਫਲ ਦਿੰਦਾ ਹੈ, ਇਨਸਾਨ ਨੂੰ ਉਹਦੇ ਮੁਤਾਬਕ ਆਪਣੇ ਆਪ ਹੀ ਫਲ ਮਿਲ ਜਾਂਦਾ ਹੈ। ਕਦੇ ਅਚਾਨਕ ਹੀ ਚੰਗੇ ਫਲ ਦਾ ਉਹਦਾ ਬਹੁਤ ਵਾਧਾ ਹੋ ਜਾਂਦਾ ਹੈ, ਮਾਣ ਸਨਮਾਨ ਦੇ ਵਿੱਚ, ਧਨ ਦੌਲਤ ਦੇ ਵਿੱਚ, ਰੁਤਬੇ ਦੇ ਵਿੱਚ। ਕਦੇ ਮਾੜਾ ਕਰਮ ਆ ਜਾਂਦਾ ਹੈ, ਉਸ ਵੇਲੇ ਵੱਡੇ ਤੋਂ ਵੱਡੇ ਅਹੁਦਿਆਂ ਤੇ ਬੈਠੇ ਹੋਏ ਵੀ ਮਾਣ ਸਨਮਾਨ ਗਵਾ ਲੈਂਦੇ ਨੇ, ਧਨ ਦੌਲਤ ਗਵਾ ਲੈਂਦੇ ਨੇ, ਅਹੁਦਾ ਗਵਾ ਲੈਂਦੇ ਨੇ। ਤੇ ਵਾਹਿਗੁਰੂ ਦੇ ਹੁਕਮ 'ਚ ਕੋਈ ਐਸਾ ਵਰਤਾਰਾ ਵਰਤ ਜਾਂਦਾ ਹੈ। ਇਸ ਗੱਲ ਨੂੰ ਸਮਝਾਉਣ ਲਈ ਗੁਰੂ ਸਾਹਿਬ ਜੀ ਨੇ ਚਾਰ ਉਦਾਹਰਨਾਂ ਦਿੱਤੀਆਂ ਨੇ ਇਤਿਹਾਸ ਤੇ ਮਿਥਿਹਾਸ ਦੇ ਵਿੱਚੋਂ। ਪਹਿਲੀ ਉਦਾਹਰਣ ਕੱਲ੍ਹ ਆਪਾਂ ਵਿਚਾਰੀ ਸੀ, ਇੰਦਰ, ਜਿਸ ਨੂੰ ਕਿ ਸਵਰਗ ਦਾ ਰਾਜਾ ਕਿਹਾ ਜਾਂਦਾ ਹੈ, ਉਸ ਨੇ ਵੱਡੀ ਗਲਤੀ ਕੀਤੀ ਤੇ ਆਪਣੀ ਉਸ ਗਲਤੀ ਤੇ ਪਛਤਾਇਆ। ਤੋ ਅੱਜ ਦੀ ਉਦਾਹਰਣ ਜਿਹੜੀ ਹੈ, ਦੂਸਰੀ ਉਦਾਹਰਣ ਇਸ ਸ਼ਬਦ ਵਿੱਚ ਗੁਰੂ ਨਾਨਕ ਸਾਹਿਬ ਬਖਸ਼ਿਸ਼ ਕਰਦੇ ਨੇ। ਪਹਿਲਾਂ ਪਾਠ ਸਰਵਣ ਕਰੀਏ, ਫਿਰ ਆਪਾਂ ਉਸ ਵਿਚਾਰ ਦੀ, ਉਸ ਉਦਾਹਰਣ ਦੀ ਗੱਲ ਸਾਂਝੀ ਕਰਾਂਗੇ। ਸੋ ਆਓ, ਪਾਠ ਆਰੰਭ ਕਰਨ ਤੋਂ ਪਹਿਲਾਂ ਸਮੂਹ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੋ। ਆਪਣੇ ਆਪਣੇ ਪਰਿਵਾਰ ਅਤੇ ਸਰਬੱਤ ਜੀਅ ਜੰਤ ਦੇ ਭਲੇ ਦੇ ਲਈ ਪਿਆਰ ਦੇ ਨਾਲ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਤਿਨ ਹਰੀ ਚੰਦ ਪ੍ਰਿਥਵੀ ਪਤ ਰਾਜੈ, ਕਾਗਦ ਕੀਮ ਨਾ ਪਾਈ। ਗੁਰੂ ਸਾਹਿਬ ਜੀ ਦੂਸਰੀ ਉਦਾਹਰਨ ਰਾਜਾ ਹਰੀ ਚੰਦ ਦੀ ਦੇ ਰਹੇ ਨੇ। ਹਰੀ ਚੰਦ ਪ੍ਰਿਥਵੀ ਪਤ ਰਾਜਾ, ਧਰਤੀ ਦਾ, ਪ੍ਰਿਥਵੀ ਦਾ ਮਾਲਕ ਰਾਜਾ ਹਰੀ ਚੰਦ ਬੜਾ ਵੱਡਾ ਦਾਨੀ ਮੰਨਿਆ ਗਿਆ, ਬੜਾ ਭਲਾ ਮੰਨਿਆ ਗਿਆ। ਉਹਦੇ ਦਾਨ, ਉਹਦੇ ਪੁੰਨ, ਉਹਦੇ ਭਲੇ ਦਾ ਜ਼ਿਕਰ ਗੁਰੂ ਬਾਬਾ ਜੀ ਲਿਖਦੇ ਨੇ, ਕਾਗਦ ਕੀਮ ਨਾ ਪਾਈ। ਜੇ ਕਾਗਜ਼ ਤੇ ਲਿਖਦੇ ਜਾਈਏ ਨਾ, ਕਹਿੰਦੇ ਲਿਖ ਕੇ ਕੀਮਤ ਨਹੀਂ ਪੈਗੀ, ਦੱਸ ਨਹੀਂ ਸਕਦੇ ਆਪਾਂ, ਐਡਾ ਵੱਡਾ ਦਾਨੀ ਹੋਇਆ।
ਪਰ ਜਦੋਂ ਸਮਾਂ ਆਇਆ, ਔਗਣ ਜਾਣੈ ਤਾਂ ਪੁੰਨ ਕਰੇ, ਕਿਉ ਕਰ ਨਿਖਾਸ ਵਿਕਾਈ। ਦਾਨੀ ਸੀ, ਪਰ ਜੇ ਦਾਨ ਕਰਨ ਦੇ ਵਿੱਚ ਔਗਣ ਜਾਣਦਾ, ਉਹਨੇ ਸੋਚਿਆ ਵੀ ਦਾਨ ਕਰਨਾ ਚੰਗਾ ਹੀ ਚੰਗਾ, ਚੰਗਾ ਹੀ ਚੰਗਾ, ਚੰਗਾ ਹੀ ਚੰਗਾ ਹੈ। ਹੁਣ ਇਹ ਨਹੀਂ ਸੋਚਿਆ ਵੀ ਕਈ ਵਾਰੀ ਦਾਨ ਕਰਨ ਵੇਲੇ ਵਿਚਾਰਨਾ ਚਾਹੀਦਾ ਮੈਂ ਕਿਹੜੀ ਚੀਜ਼ ਦਾਨ ਕਰਦਾ। ਸੋਚਿਆ ਨਹੀਂ, ਔਗਣ ਦੇਖਿਆ ਨਹੀਂ, ਵਿੱਚ ਕਮੀ ਵੀ ਹੈ, ਤੇ ਦਾਨ ਕਰਦਾ ਗਿਆ, ਕਰਦਾ ਗਿਆ। ਇੱਕ ਦਿਨ ਨਿਖਾਸ ਵਿਕਾਈ। ਨਿਖਾਸ ਕਹਿੰਦੇ ਨੇ ਮੰਡੀ, ਮੰਡੀ ਦੇ ਵਿੱਚ ਵਿਕਣਾ ਪੈ ਗਿਆ, ਆਪਣਾ ਆਪਾ ਮੰਡੀ 'ਚ ਵੇਚਣਾ ਪੈ ਗਿਆ। ਹੁਣ ਜੇ ਆਪਣੇ ਵੱਸ ਹੁੰਦਾ ਬੰਦਾ ਇਦਾਂ ਕਰਦਾ ਨਹੀਂ, ਪਰ ਸਮਾਂ ਕਰਵਾ ਦਿੰਦਾ ਹੈ। ਕਹਾਣੀ ਕੀ ਹੈ, ਮੈਂ ਸੰਖੇਪ ਦੇ ਵਿੱਚ ਰੱਖਾਂ। ਹਰੀਚੰਦ ਦਾ ਜ਼ਿਕਰ ਦੋ ਤਰੀਕੇ ਨਾਲ ਬਾਣੀ 'ਚ ਆਉਂਦਾ ਹੈ। ਇੱਕ ਭਾਈ ਗੁਰਦਾਸ ਜੀ ਕਰਦੇ ਨੇ, ਸੁਖ ਰਾਜੇ ਹਰੀਚੰਦ ਘਰ ਨਾਰ ਸੁਤਾਰਾ ਲੋਚਨ ਰਾਣੀ, ਉਹ ਇੱਕ ਵੱਖਰੀ ਸਾਖੀ ਹੈ। ਗੁਰੂ ਗ੍ਰੰਥ ਸਾਹਿਬ 'ਚ ਇੱਕ ਇੱਥੇ ਜ਼ਿਕਰ ਆਇਆ, ਇੱਕ ਜਗ੍ਹਾ ਗੰਧਰਵ ਨਗਰੀ ਦਾ ਜ਼ਿਕਰ ਆਉਂਦਾ, ਉੱਥੇ ਹਰੀਚੰਦ ਦਾ ਜ਼ਿਕਰ ਆਉਂਦਾ ਹੈ। ਬੜਾ ਵੱਡਾ ਰਾਜਾ ਸੀ, ਚੰਗਾ ਸੀ, ਇਹਦੇ ਰਾਜ ਵਿੱਚ ਸਾਰੇ ਸੁਖੀ ਵਸਦੇ ਸੀ। ਅਖੀਰ ਇੰਦਰ ਨੂੰ ਪਤਾ ਲੱਗਿਆ ਕਿ ਐਡਾ ਵੱਡਾ ਰਾਜਾ ਦਾਨੀ, ਕੱਲ੍ਹ ਨੂੰ ਇਹ ਮੇਰਾ ਸਵਰਗਾਂ ਦਾ ਰਾਜ ਵੀ ਨਾ ਇਸ ਨੂੰ ਮਿਲ ਜਾਏ। ਇਹਨੂੰ ਭਟਕਾਉਣ ਦੇ ਲਈ ਰਾਜਾ ਇੰਦਰ ਨੇ ਵਿਸ਼ਵਾਮਿੱਤਰ ਰਿਸ਼ੀ ਦੇ ਨਾਲ ਮਿਲ ਕੇ ਚਾਲ ਚੱਲੀ ਗੋਂਦ ਗੁੰਦੀ। ਵਿਸ਼ਵਾਮਿੱਤਰ ਜਿਹੜਾ ਸੀ ਉਹਨੂੰ ਆਪਣੇ ਤਪ ਤੇ ਬੜਾ ਮਾਣ ਸੀ। ਕਹਿੰਦਾ ਗੱਲੇ ਕੁਝ ਨਹੀਂ, ਰਾਜੇ ਨੂੰ ਤਾਂ ਹੁਣ ਡੁਲਾ ਦਿੰਦੇ ਆ। ਇਹਦੇ ਘਰ ਪਹੁੰਚਿਆ, ਮਹਿਲ ਪਹੁੰਚਿਆ, ਦਹਲੀਜ਼ ਤੇ ਖੜ ਗਿਆ ਤੇ ਜਾ ਕੇ ਇਹਨੇ ਕਿਹਾ ਵੀ ਬ੍ਰਾਹਮਣ ਆਇਆ ਤੇਰੇ ਘਰ, ਭਾਈ ਕੋਈ ਦਾਨ ਕਰ। ਰਾਜੇ ਨੇ ਮਹਿਲਾਂ 'ਚ ਸੱਦਿਆ, ਸਤਿਕਾਰ ਕੀਤਾ ਤੇ ਵਡਿਆਈ ਐਡੀ, ਇਹ ਕਹਿੰਦਾ ਵੀ ਜੋ ਮੰਗਣਾ ਮੰਗ ਲੈ। ਅੱਗੋਂ ਕਹਿੰਦਾ ਵੀ ਮੰਗਣਾ ਨਹੀਂ, ਤੂੰ ਖੁਸ਼ੀ ਤੇ ਕੁਛ ਮੇਰੇ ਮਨ ਦੀ ਇੱਕ ਰੀਝ ਹੈ। ਰੀਝ ਕੀ ਹੈ? ਵੀ ਦੱਖਣਾ ਤਾਂ ਮੈਂ ਤੇਰੇ ਤੋਂ ਲਊਂਗਾ, ਤੇਰੇ ਘਰ ਆਇਆ ਦੱਖਣਾ ਤੇ ਲੈਣੀ ਆ, ਪਰ ਮੇਰੀ ਇੱਛਾ ਵੀ ਮੈਂ ਵੀ ਰਾਜ ਕਰਕੇ ਦੇਖਾਂ। ਅੱਗੋਂ ਹਰੀਚੰਦ ਕਹਿੰਦਾ ਵੀ ਮਹਾਰਾਜਾ ਰਾਜ ਤੁਹਾਡਾ ਹੀ ਆ, ਕਰੋ, 4 ਮਹੀਨੇ ਲਈ ਰਾਜ ਮੈਨੂੰ ਦੇ ਦਿਓ। ਲਓ ਜੀ, ਰਾਜ ਵਿਸ਼ਵਾਮਿੱਤਰ ਦਾ ਹੋ ਗਿਆ। ਹੁਣ ਵਿਸ਼ਵਾਮਿੱਤਰ ਕਹਿੰਦਾ ਵੀ ਮੇਰੀ ਦੱਖਣਾ ਦੇ। ਇਹ ਕਹਿੰਦਾ ਜੀ ਦੱਖਣਾ ਤੁਹਾਨੂੰ ਮੈਂ ਦਿੰਨਾ ਤੇ ਆਪਣੇ ਖਜ਼ਾਨੇ ਚੋਂ ਮਾਇਆ। ਵਿਸ਼ਵਾਮਿੱਤਰ ਹੱਸ ਪਿਆ, ਕਹਿੰਦਾ ਜਦ ਰਾਜ ਹੀ ਮੇਰਾ ਹੋ ਗਿਆ, ਖਜ਼ਾਨਾ ਵੀ ਮੇਰਾ, ਫੌਜਾਂ ਵੀ ਮੇਰੀਆਂ, ਸਭ ਕੁਝ ਮੇਰਾ, ਰਾਜਨ ਤੇਰੇ ਤਨ ਤੇ ਪਾਏ ਹੋਏ ਕੱਪੜੇ ਵੀ ਮੇਰੇ ਹੋ ਗਏ ਹੁਣ ਤੇ।
ਦੱਖਣਾ ਹੁਣ ਕਿੱਥੋਂ ਦੇਂਗਾ ਮੈਨੂੰ? ਤੋ ਅਖੀਰ ਦੱਖਣਾ ਦੇਣ ਦੇ ਲਈ ਕਹਿੰਦਾ ਆਪਣੀ ਕਮਾਈ ਕਰਕੇ ਕੁਝ ਦੇ। ਰਾਜਾ ਹਰੀਚੰਦ ਸਾਰਾ ਕੁਝ ਤਿਆਗ ਕੇ ਸਧਾਰਨ ਕੱਪੜਿਆਂ ਦੇ ਵਿੱਚ ਆਪ, ਰਾਣੀ ਸਤਿਆਮਤੀ ਤੇ ਇਹਦਾ ਪੁੱਤਰ, ਤਿੰਨੇ ਜਣੇ ਫਿਰ ਉੱਥੋਂ ਰਾਜ ਚੋਂ ਨਿਕਲ ਗਏ। ਚੱਲਦੇ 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 ਅਖੀਰ ਇੱਕ ਮਹੀਨੇ ਦਾ ਸਮਾਂ ਬਣਿਆ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਮੈਨੂੰ ਦੱਖਣਾ ਦੇ ਦੇ। ਕਾਸ਼ੀ ਦੇ ਵਿੱਚ ਆ ਗਏ, ਉੱਥੇ ਜਾ ਕੇ ਮਿਹਨਤ ਕੀਤੀ, ਦਿਹਾੜੀ ਕੀਤੀ। ਦਿਹਾੜੀ ਮਿਹਨਤ ਨਾਲ ਰੋਟੀ ਤਾਂ ਚੱਲ ਜਾਂਦੀ ਹੈ, ਪਰ ਪੈਸੇ ਇਕੱਠੇ ਨਹੀਂ ਹੋ ਰਹੇ ਜਿਹੜੇ ਰਿਸ਼ੀ ਨੂੰ ਕੁਝ ਨਾ ਕੁਝ ਦਕਸ਼ਨਾ ਦੇ ਸਕੇ। ਜਦੋਂ 15 ਦਿਨ ਲੰਘ ਗਏ, ਵਿਸ਼ਵਾਮਿੱਤਰ ਫੇਰ ਆ ਗਿਆ, ਭਾਈ ਮੇਰੀ ਦਖਣਾ ਦੇ। ਇਹਨੇ ਦੇਖਿਆ ਵੀ ਨਹੀਂ, 15 ਦਿਨਾਂ 'ਚ ਇਕੱਠੇ ਨਹੀਂ ਹੋਏ, ਹੁਣ ਕਿੱਥੋਂ ਹੋਣਗੇ? ਫਿਰ ਇਹਨੇ ਅਖੀਰ ਆਪਣੇ ਆਪ ਨੂੰ ਤੇ ਆਪਣੀ ਘਰ ਵਾਲੀ ਨੂੰ ਵੇਚਣਾ ਲਾਇਆ। ਘਰ ਵਾਲੀ ਨੂੰ ਕਿਸੇ ਨੇ ਉੱਥੇ ਘਰ ਦਾ ਕੰਮ ਕਰਨ ਲਈ ਖਰੀਦ ਲਿਆ, ਕੁਝ ਪੈਸੇ ਦੇ ਦਿੱਤੇ। ਇਹਨੂੰ ਆਪਣੇ ਆਪ ਨੂੰ ਕੋਈ ਖਰੀਦੇ ਨਾ। ਅਖੀਰ ਕਾਸ਼ੀ ਦੇ ਵਿੱਚ ਉੱਥੇ ਜਗ੍ਹਾ ਬਣੀਆਂ ਹੋਈਆਂ ਨੇ ਜਿੱਥੇ ਲਾਸ਼ਾਂ ਦਾ ਸੰਸਕਾਰ ਹੁੰਦਾ। ਜਿਹੜੇ ਸੰਸਕਾਰ ਕਰਦੇ ਆ ਉਹਨਾਂ ਨੂੰ ਚੰਡਾਲ ਕਹਿੰਦੇ ਨੇ। ਉਹਨੂੰ ਕਿਸ ਬੰਦੇ ਦੀ ਲੋੜ ਸੀ, ਹੈਲਪਰ ਦੀ ਲੋੜ ਸੀ, ਉਹਨੇ ਇਹਨੂੰ ਖਰੀਦ ਲਿਆ, ਮੰਡੀ 'ਚ ਆਪ ਵਿਕਿਆ ਇਹ। ਜਿਹੜੇ ਇਹਦੇ ਆਪਣੇ ਤੇ ਆਪਣੀ ਘਰ ਵਾਲੀ ਨੂੰ ਵੇਚ ਕੇ ਪੈਸੇ ਮਿਲੇ, ਉਹ ਵਿਸ਼ਵਾਮਿੱਤਰ ਦੇ ਪੈਰਾਂ 'ਚ ਰੱਖ ਕੇ ਇਹਨੇ ਮੱਥਾ ਟੇਕਤਾ ਵੀ ਆਹ ਲਓ ਤੁਹਾਡੀ ਦਕਸ਼ਨਾ। ਇੰਨਾ ਬੁਰਾ ਹਾਲ ਹੋ ਗਿਆ, ਪਰ ਦਾਨ ਕਰਨ ਵਾਲਾ ਸੁਭਾਅ ਨਹੀਂ ਗਵਾਇਆ ਇਸਨੇ ਆਪਣਾ। ਸਮਾਂ ਐਸਾ ਆ ਗਿਆ, ਇਹਦੇ ਪੁੱਤਰ ਨੂੰ ਸੱਪ ਲੜ ਗਿਆ, ਉਹਦੀ ਲਾਸ਼ ਨੂੰ ਲੈ ਕੇ ਇਹਦੀ ਘਰ ਵਾਲੀ ਸ਼ਮਸ਼ਾਨ ਚ ਆਉਂਦੀ ਹੈ। ਸ਼ਮਸ਼ਾਨ ਚ ਆਈ ਹੈ, ਇਹਨੇ ਉੱਥੇ ਇੱਕ ਟਕਾ ਰੱਖਿਆ ਹੋਇਆ ਸੀ ਵੀ ਜਿਹੜੇ ਸਰੀਰ ਦਾ ਸੰਸਕਾਰ ਹੋਣਾ, ਉੱਥੇ ਉਹਦੇ ਜਿਹੜੇ ਵੀ ਚਾਰਜਿਸ ਸੀਗੇ। ਉਹ ਕਹਿੰਦੀ ਤੇਰਾ ਪੁੱਤਰ ਹੈ? ਉਹ ਕਹਿੰਦਾ ਵੀ ਨਾ, ਮੈਂ ਜਿਸ ਮਾਲਕ ਦਾ ਨੌਕਰ ਆ ਉਹਨੇ ਕਿਹਾ ਵੀ ਜਿਹੜੀ ਵੀ ਲਾਸ਼ ਦਾ ਸੰਸਕਾਰ ਕਰਨਾ ਆ, ਤੂੰ ਇੰਨੇ ਪੈਸੇ ਲੈਣੇ ਹੀ ਲੈਣੇ ਆ। ਹੁਣ ਵਿਚਾਰੀ ਕਿੱਥੋਂ ਲਿਆਵੇ? ਬੜਾ ਰੋਈ, ਬੜਾ ਕੁਰਲਾਈ। ਆਪਣੇ ਬੱਚੇ ਨੂੰ ਮਰਿਆ ਹੋਇਆ ਦੇਖ ਕੇ ਵੀ ਇਹ ਆਪਣੇ ਮਾਲਕ ਦੇ ਪ੍ਰਤੀ ਐਡਾ ਵਫਾਦਾਰ ਰਿਹਾ। ਅਖੀਰ ਲੰਮੀ ਚੌੜੀ ਕਹਾਣੀ ਹੈ। ਸਮਾਂ ਐਸਾ ਬਣਿਆ, ਇਹਦੀ ਕੋਈ ਚੋਰ ਆਏ, ਉੱਥੋਂ ਲੰਘੇ, ਉਹਨਾਂ ਨੇ ਕੁਝ ਦੌਲਤ ਇਹਦੀ ਘਰ ਵਾਲੀ ਕੋਲ ਸੁੱਟ ਦਿੱਤੀ ਤੇ ਚੋਰੀ ਕਿਸੇ ਹੋਰ ਨੇ ਕੀਤੀ ਸੀ, ਪਕੜੀ ਉਹ ਗਈ ਤੇ ਇਹਨੂੰ ਵੀ ਅਖੀਰ ਡੰਡ ਮਿਲ ਗਿਆ ਕਿ ਮਾਰ ਦਿੱਤਾ ਜਾਏ। ਇੱਕ ਪੁੱਤਰ ਦੀ ਲਾਸ਼ ਪਈ ਹੈ, ਉਸੇ ਸ਼ਮਸ਼ਾਨ 'ਚ ਇਹਦੀ ਪਤਨੀ ਨੂੰ ਲਿਆਂਦਾ ਗਿਆ ਤੇ ਹਰੀ ਚੰਦ ਦੀ ਹੀ ਡਿਊਟੀ ਲੱਗ ਗਈ ਵੀ ਤੂੰ ਇਹਨਾਂ ਦਾ ਆਪਣੇ ਇਹਦਾ ਕਤਲ ਕਰਨਾ ਇਸ ਇਸਤਰੀ ਦਾ, ਇਹਨੇ ਚੋਰੀ ਕੀਤੀ ਹੈ। ਇਸ ਵੇਲੇ ਵੀ ਮਤਲਬ ਇਹਦਾ ਸਿਦਕ ਐਡਾ ਸੀ ਵੀ ਜੇ ਮੇਰੀ ਡਿਊਟੀ ਲੱਗੀ ਹੈ, ਮੈਂ ਆਪਣੀ ਡਿਊਟੀ ਕਰਨੀ ਹੈ। ਇਹ ਚੀਜ਼ ਦੇਖ ਕੇ ਲਿਖਿਆ ਹੈ ਸਾਖੀ ਵਿੱਚ ਵੀ ਅਸਮਾਨ ਤੱਕ ਦੇਵਤੇ ਵੀ ਕੰਬ ਗਏ, ਵੱਡੀਆਂ ਵੱਡੀਆਂ ਤਾਕਤਾਂ ਕੰਬ ਗਈਆਂ ਵੀ ਕੋਈ ਵੱਡਾ ਆਪਣੇ ਸਿਧਾਂਤ ਐਡਾ ਪੱਕਾ ਹੋ ਸਕਦਾ। ਜਿਸ ਵੇਲੇ ਇਹਨੇ ਤਲਵਾਰ ਆਪਣੀ ਪਤਨੀ ਤੇ ਚਲਾਉਣੀ ਚਾਹੀ, ਉਸੇ ਵੇਲੇ ਫਿਰ ਜਿੰਨੀ ਮਾਇਆ ਵਿਸ਼ਵਾਮਿੱਤਰ ਵਰਗਿਆਂ ਨੇ ਖਿਲਾਰੀ ਹੋਈ ਸੀ ਉਹ ਸਾਰੀ ਸਾਈਡ ਤੇ ਹੋਈ। ਫਿਰ ਉਹ ਚੀਜ਼ਾਂ ਪ੍ਰਗਟ ਹੋ ਗਈਆਂ ਵੀ ਅਸੀਂ ਤਾਂ ਤੇਰੀ ਪ੍ਰੀਖਿਆ ਲੈ ਰਹੇ ਸੀਗੇ, ਪਰਖ ਕਰ ਰਹੇ ਸੀ। ਤੇ ਅਖੀਰ ਰਾਜਾ ਹਰੀ ਚੰਦ ਜਿਹੜਾ ਸੀ ਪਰਖ ਚੋਂ ਪੂਰਾ ਹੋਇਆ, ਐਡਾ ਅਸੂਲਾਂ ਵਾਲਾ ਬੰਦਾ ਸੀ। ਹੁਣ ਇਹੀ ਰਾਜਾ ਹਰੀ ਚੰਦ ਨੂੰ ਜਦੋਂ ਪੁੱਛਿਆ ਗਿਆ ਵਿਸ਼ਨੂੰ ਜੀ ਨੇ ਵੀ ਤੇਰੀ ਕੋਈ ਇੱਛਾ, ਤੈਨੂੰ ਤਾਂ ਹੁਣ ਸਵਰਗਾਂ 'ਚ ਲੈ ਕੇ ਜਾਣਾ, ਸਵਰਗਾਂ 'ਚ ਜਾਣਾ, ਤੇਰੀ ਇੱਛਾ? ਕਹਿੰਦਾ ਮੇਰੀ ਨਗਰੀ ਨੂੰ ਵੀ ਲੈ ਚੱਲੋ। ਤਾਂ ਕਹਿੰਦੇ ਕੋਈ ਗੱਲ ਨਹੀਂ ਭਾਈ, ਸਾਰੀ ਨਗਰ ਜਾਏਗਾ। ਚੱਲਦੇ ਚੱਲਦੇ ਅਖੀਰ ਮਨ ਦੇ ਵਿੱਚ ਮਾਣ ਆ ਗਿਆ, ਮਨਾਂ ਤੋਂ ਐਡਾ ਵੱਡਾ, ਪਸ਼ੂ ਪੰਛੀ ਜਾਨਵਰ ਵੀ ਸਾਰੇ ਜਾ ਰਹੇ ਨੇ, ਕਹਿੰਦੇ ਸੱਚਖੰਡ ਨੂੰ। ਮਾਣ ਆ ਗਿਆ, ਹੰਕਾਰ ਆ ਗਿਆ, ਸਵਰਗਾਂ 'ਚ ਨਗਰੀ ਨਹੀਂ ਪਹੁੰਚੀ, ਜਿੱਥੇ ਜਾ ਰਹੀ ਸੀ ਉੱਥੇ ਰੁਕ ਗਈ। ਹੁਣ ਉਹ ਨਗਰੀ ਦਾ ਗ੍ਰੰਥਾਂ 'ਚ ਜ਼ਿਕਰ ਆਉਂਦਾ ਵੀ ਕਈ ਵਾਰੀ ਆਪਾਂ ਨੂੰ ਜਿਹਨੂੰ ਹੁਣ ਮਿਲਕੀ ਵੇ ਕਹਿ ਲੈਂਦੇ ਇੰਗਲਿਸ਼ 'ਚ, ਉਹਨੂੰ ਪੁਰਾਣੇ ਸਮੇਂ 'ਚ ਗੰਧਰਵ ਨਗਰੀ ਕਹਿੰਦੇ ਆ। ਅਸਮਾਨ 'ਚ ਜਦੋਂ ਅਸਮਾਨ ਸਾਫ਼ ਹੁੰਦਾ ਆਪਾਂ ਨੂੰ ਦੀਂਹਦਾ ਥੋੜ੍ਹਾ ਜਿਹਾ ਤਾਰਿਆਂ ਦਾ ਰਾਜ ਆ। ਬਾਣੀ ਦੇ ਵਿੱਚ ਨਾਸ਼ਵੰਤ ਚੀਜ਼ਾਂ ਦੀ ਤੁਲਨਾ ਗੁਰੂ ਸਾਹਿਬ ਨੇ ਗੰਧਰਵ ਨਗਰੀ ਨਾਲ ਕੀਤੀ ਹੈ, ਦੁਰਮ ਛਾਇਆ ਗੰਧਰਵ ਨਗਰੀ। ਭਾਈ ਇਹ ਸਦਾ ਸਥਿਰ ਨਹੀਂ ਹੈ ਚੀਜ਼ਾਂ, ਇਹ ਆਉਣ ਜਾਣ ਵਾਲੀਆਂ ਨੇ, ਰਾਜੇ ਹਰੀਚੰਦ ਦੀ ਨਗਰੀ ਵਾਂਗੂ। ਤੋ ਇਹ ਇਤਿਹਾਸ ਆਉਂਦਾ, ਕੁਝ ਮਿਥਿਹਾਸ ਕੁਝ ਇਤਿਹਾਸ। ਗੁਰੂ ਨਾਨਕ ਸਾਹਿਬ ਜੀ ਇਹਦਾ ਜ਼ਿਕਰ ਕਰਦੇ ਨੇ, ਔਗਣ ਜਾਣੈ ਤਾਂ ਪੁੰਨ ਕਰੈ। ਜਿਹਨੂੰ ਦਾਨ ਕਰਨ ਦੇ ਵਿੱਚ ਪਤਾ ਹੁੰਦਾ ਵੀ ਔਗਣ ਵੀ ਹੈ, ਵੀ ਦਾਨ ਅੱਖਾਂ ਮੀਚ ਕੇ ਉਦਾਂ ਨਹੀਂ ਕਰੀ ਜਾਈਦਾ, ਸੋਚ ਕੇ ਕਰਨਾ ਚਾਹੀਦਾ। ਬਾਣੀ 'ਚ ਬਚਨ ਆਉਂਦਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਪੂਜੀਐ, ਅਕਲੀ ਕੀਚੈ ਦਾਨ। ਥੋੜ੍ਹੀ ਅਕਲ ਗੁਰੂ ਨਾਨਕ ਸਾਹਿਬ ਕਹਿੰਦੇ ਵਰਤੋ ਜਦੋਂ ਦਾਨ ਵੀ ਕਰਨਾ ਹੋਵੇ। ਪਰ ਇਹ ਕਿਉਂ ਰਹਾਉ ਦੀਆਂ ਪੰਕਤੀਆਂ ਕੀ ਨੇ? ਮਤ ਜਾਣ ਕੋਈ ਭੂਲੈ ਭਾਈ। ਗੁਰੂ ਨਾਨਕ ਸਾਹਿਬ ਕਹਿੰਦੇ ਮਤਾਂ ਸਮਝੋ ਕੋਈ ਜਾਣ ਬੁੱਝ ਕੇ ਭੁੱਲ ਕਰਦਾ ਹੈ, ਇਹ ਤਾਂ ਜਿਵੇਂ ਵਾਹਿਗੁਰੂ ਦਾ ਹੁਕਮ ਹੁੰਦਾ ਹੋ ਜਾਂਦੀ ਹੈ ਫਿਰ ਉਹਦੇ ਤੋਂ, ਤੇ ਉਹਦਾ ਫਿਰ ਬੰਦੇ ਨੂੰ ਬੜਾ ਵੱਡਾ ਲੰਮਾ ਸਮਾਂ ਭੋਗਣਾ ਪੈਂਦਾ ਹੈ। ਤੋ ਇਹ ਰਾਜੇ ਹਰੀਚੰਦ ਦੀ ਸਾਖੀ ਦਾ ਜ਼ਿਕਰ, ਇਦੋਂ ਅੱਗੇ ਦੋ ਸਾਖੀਆਂ ਦਾ ਹੋਰ ਜ਼ਿਕਰ ਗੁਰੂ ਨਾਨਕ ਸਾਹਿਬ ਕਰਦੇ ਨੇ। ਫਿਰ ਗੁਰੂ ਸਾਹਿਬ ਜੀ ਸਾਰੇ ਸ਼ਬਦ ਦਾ ਅੱਗੇ ਨਿਚੋੜ ਦਿੰਦੇ ਹਨ। ਸੋ ਇੱਥੇ ਆ ਕੇ ਸਮੇਂ ਦੀ ਸਮਾਪਤੀ ਹੋ ਰਹੀ ਹੈ। ਤੇ ਰਾਜੇ ਹਰੀਚੰਦ ਵਰਗਿਆਂ ਦੀਆਂ ਸਾਖੀਆਂ ਲੋਕੀ ਸੁਣਦੇ ਆ ਰਹੇ ਸੀ, ਬੜਾ ਵੱਡਾ ਪ੍ਰਭਾਵ ਸੀ। ਗੁਰੂ ਸਾਹਿਬ ਨੇ ਵੀ ਜ਼ਿਕਰ ਕੀਤਾ, ਸ਼ਖਸੀਅਤ ਤਾਂ ਹੈ ਸੀ, ਪਰ ਜਿਨ੍ਹਾਂ ਨੇ ਜ਼ਿਕਰ ਕੀਤਾ ਜਦੋਂ ਸਮਾਂ ਆਇਆ ਉਹਨਾਂ ਦੀ ਜੋਤ ਐਸੀ ਦਾਨੀ ਹੋਈ ਜਿਨ੍ਹਾਂ ਦੇ ਨਾਮ ਦੇ ਨਾਲ ਲੱਗਿਆ ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ।
ਹਰੀ ਚੰਦ ਦੀ ਪਤਨੀ ਸੀ, ਬੱਚਾ ਸੀ, ਪਰ ਇੱਥੇ ਤਾਂ ਸਾਧ ਸੰਗਤ ਜੀ ਪਿਤਾ ਵੀ, ਮਾਤਾ ਵੀ, ਬੱਚੇ ਵੀ ਤੇ ਆਪਣਾ ਆਪ ਵੀ। ਐਸੇ ਨੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਸਰਬੰਸ ਦਾਨੀ। ਗੁਰੂ ਸਾਹਿਬ ਨੇ ਜਿਹੜਾ ਪਿੱਛੇ ਇਤਿਹਾਸ ਚੱਲਦਾ ਆ ਰਿਹਾ ਸੀ ਨਾ, ਉਹਨੂੰ ਬਹੁਤ ਸਿਖਰ ਤੇ ਲੈ ਗਏ। ਫਿਰ ਉਦੋਂ ਉੱਪਰ ਦੀਆਂ ਉਦਾਹਰਨਾਂ ਮਿਲਣੀਆਂ ਬੰਦ ਹੋ ਜਾਂਦੀਆਂ ਨੇ ਸਾਧ ਸੰਗਤ ਜੀ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਆਓ ਸਾਧ ਸੰਗਤ ਜੀ, ਹੁਣ 7:40 ਤੱਕ ਸ਼ਬਦ ਕੀਰਤਨ ਹੋਵੇਗਾ ਤੇ 7:40 ਤੋਂ 8:20 ਤੱਕ ਢਾਡੀ ਜਥਾ।